ਹੁਣ ਤੁਸੀਂ ਦੋਸਤੋ ਘਰੇ ਬੈਠੇ ਪਛਾਣ ਕਰ ਸਕਦੇ ਹੋ ਆਪਣੀਆਂ ਮੁਰਗੀਆਂ ਦੀ ਕਿ ਉਹ ਕਿੰਨੇ ਟਾਈਮ 'ਚ ਆਂਡੇ ਤੇ ਆਉਣ ਵਾਲੀਆਂ ਨੇ, ਕਿ ਉਹ ਕਿੰਨੇ ਦਿਨਾਂ ਤੱਕ ਆਂਡੇ ਤੇ ਆਉਣ ਵਾਲੀਆਂ ਨੇ। ਆਪਾਂ ਇਸ ਵਿਸ਼ੇ ਤੇ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ, ਕਿਉਂਕਿ ਮੈਨੂੰ ਦੋ ਤਿੰਨ ਦਿਨ ਹੋ ਗਏ ਬਹੁਤ ਸਾਰੇ ਵੀਰਾਂ ਦੇ ਜਿਹੜੇ ਮੈਸੇਜ ਆ ਰਹੇ ਸੀ ਕਿ ਆਪਾਂ ਨੂੰ ਕਿਹੜੀਆਂ ਨਿਸ਼ਾਨੀਆਂ ਤੋਂ ਪਤਾ ਲੱਗਦਾ ਕਿ ਜਿਹੜੀ ਮੁਰਗੀ ਆ ਉਹ ਹੁਣ ਆਂਡੇ ਤੇ ਆਉਣ ਵਾਲੀ ਆ ਜਾਂ ਫਿਰ ਜਿਹੜੀ ਮੁਰਗੀ ਆਪਣੀ ਤਿਆਰ ਹੋ ਚੁੱਕੀ ਆ। ਅਕਸਰ ਜਿਹੜੀਆਂ ਆਪਾਂ ਗੱਲਾਂ ਸੁਣਦੇ ਹਾਂ ਦੋਸਤੋ, ਉਹ 'ਚ ਦੱਸਿਆ ਜਾਂਦਾ ਕਿ ਤਕਰੀਬਨ ਚਾਰ ਸਾਢੇ ਚਾਰ ਮਹੀਨਿਆਂ ਦੀ ਜਿਹੜੀ ਮੁਰਗੀ ਉਹ ਆਂਡੇ ਤੇ ਆ ਜਾਂਦੀ ਆ। ਪਰ ਇਹ ਵੀਡੀਓ ਆਪਾਂ ਨੂੰ ਕਿਉਂ ਬਣਾਉਣੀ ਪਈ, ਹੁਣ ਤੁਸੀਂ ਸਮਝੋ ਗੱਲ ਧਿਆਨ ਨਾਲ, ਬਹੁਤ ਵਧੀਆ ਹੋਣ ਵਾਲੀ ਆ ਵੀਡੀਓ। ਕਿਉਂਕਿ ਆਪਾਂ ਜਦੋਂ ਬੱਚਾ ਲੈਂਦੇ ਹਾਂ ਕਿਸੇ ਵੀਰ ਤੋਂ, ਮਹੀਨੇ ਦਾ ਡੇਢ ਮਹੀਨੇ ਦਾ ਬੱਚਾ ਲੈਂਦੇ ਹਾਂ, ਉਹ ਕਈ ਵਾਰ ਕੀ ਕਹਿ ਕੇ ਦੇ ਦਿੰਦੇ ਨੇ ਕਿ ਇਹ ਬੱਚਾ ਦੋ ਮਹੀਨੇ ਦਾ, ਪਰ ਉਹ ਹੁੰਦਾ ਬੱਚਾ ਇੱਕ ਮਹੀਨੇ ਦਾ ਹੈਗਾ। ਉਹ ਜਦੋਂ ਚਾਰ ਸਾਢੇ ਚਾਰ ਮਹੀਨੇ ਹੋ ਜਾਂਦੇ ਨੇ, ਉਦੋਂ ਆਪਾਂ ਨੂੰ ਇਹ ਹੁੰਦਾ ਕਿ ਮੁਰਗੀ ਆਂਡੇ ਤੇ ਕਿਉਂ ਨਹੀਂ ਆ ਰਹੀ। ਪਰ ਜੇਕਰ ਆਪਾਂ ਉਹਦੀ ਸਿਹਤ ਦੇਖ ਕੇ, ਕਿਹੜੀਆਂ ਆਪਾਂ ਹੁਣ ਜਿਹੜੀਆਂ ਨਿਸ਼ਾਨੀਆਂ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਉਹ ਨਿਸ਼ਾਨੀਆਂ ਦੇਖ ਕੇ ਮੁਰਗੀ ਨੂੰ ਪਛਾਣ ਲਵੋ ਤਾਂ ਤੁਹਾਨੂੰ ਪਤਾ ਲੱਗ ਜੂਗਾ ਬਿਲਕੁਲ ਕਿ ਸਾਡੀ ਮੁਰਗੀ ਕਿੰਨੇ ਸਮੇਂ ਤੇ ਜਿਹੜੀ ਉਹ ਆਂਡੇ ਤੇ ਆ ਜੂਗੀ। ਸੋ ਵੀਡੀਓ ਤੁਹਾਡੇ ਲਈ ਬਹੁਤ ਇੰਟਰਸਟਿੰਗ ਹੋਣ ਵਾਲੀ, ਕਿਉਂਕਿ ਆਪਾਂ ਸਹੀ ਟਾਈਮ ਤੇ ਇਹ ਵੀਡੀਓ ਅਪਲੋਡ ਕਰ ਰਹੇ ਹਾਂ, ਕਿਉਂਕਿ ਹੁਣ ਬਹੁਤ ਸਾਰੇ ਵੀਰਾਂ ਦੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਤੇ ਆਉਣ ਵਾਲੀਆਂ ਨੇ। ਸੋ ਵੀਡੀਓ ਪ੍ਰੋਪਰ ਦੇਖਿਓ, ਤਿੰਨ ਚਾਰ ਆਪਾਂ ਤੁਹਾਨੂੰ ਨਿਸ਼ਾਨੀਆਂ ਦੱਸਾਂਗੇ, ਜ਼ਿਆਦਾ ਲੰਬੀ ਵੀਡੀਓ ਹੋਊਗੀ ਨਹੀਂ, ਪਰ ਪ੍ਰੋਪਰ ਦੇਖਿਓ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਉਹ ਆਪਾਂ ਤੁਹਾਨੂੰ ਨਿਸ਼ਾਨੀਆਂ ਦੱਸਦੇ ਹਾਂ, ਕਿਉਂਕਿ ਇਹ ਹੁੰਦਾਗਾ ਜਦੋਂ ਆਪਾਂ ਨਵਾਂ ਨਵਾਂ ਕੰਮ ਕਰਦੇ ਹਾਂ, ਉਦੋਂ ਆਪਾਂ ਨੂੰ ਇਹ ਹੁੰਦਾ ਕਿ ਆਪਣੀ ਮੁਰਗੀ ਜਿਹੜੀ ਉਹ ਆਂਡਾ ਕਦੋਂ ਦੇਣ ਲੱਗੂਗੀ, ਕਿਹੜੀਆਂ ਨਿਸ਼ਾਨੀਆਂ ਉਹ 'ਚ ਆਉਂਦੀਆਂ ਨੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਸਕਿੱਪ ਬਿਲਕੁਲ ਵੀ ਨਾ ਕਰਿਓ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਹੁਣ ਆਪਾਂ ਦੋਸਤੋ ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਗੱਲ ਦੱਸਦੇ ਹਾਂ, ਉਹ ਜਿਹੜਾ ਤੁਹਾਨੂੰ ਪਤਾ ਹੀ ਆ, ਤਕਰੀਬਨ ਚਾਰ ਸਾਢੇ ਚਾਰ ਮਹੀਨੇ ਦੀ ਜਿਹੜੀ ਮੁਰਗੀ ਉਹ ਆਂਡੇ ਤੇ ਆ ਜਾਂਦੀ ਆ। ਜੇਕਰ ਤੁਹਾਡੇ ਕੋਲ ਬੱਚਾ ਇੱਕ ਦਿਨ ਦਾ ਪਾਲਿਆ ਹੋਏਗਾ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਅਸੀਂ ਇੱਕ ਦਿਨ ਦਾ ਬੱਚਾ ਲੈਤਾ ਸੀਗਾ ਤੇ ਜਿਹੜਾ ਹੁਣ ਸਾਡੀ ਜਿਹੜੀ ਉਹ ਮੁਰਗੀ ਬਣ ਚੁੱਕੀ ਆ ਤੇ ਉਹ ਤਕਰੀਬਨ ਚਾਰ ਸਾਢੇ ਚਾਰ ਮਹੀਨੇ ਦੀ ਹੋਊਗੀ, ਉਹਨੇ ਅੰਡਾ ਦੇਣਾ ਸਟਾਰਟ ਹੋ ਜਾਂਦਾ। ਪਰ ਜੇਕਰ ਤੁਸੀਂ ਵੱਡੀ ਮੁਰਗੀ ਲੈਂਦੇ ਹੋ ਤਾਂ ਤੁਸੀਂ ਇਹ ਨਿਸ਼ਾਨੀਆਂ ਦੇਖ ਸਕਦੇ ਹੋ। ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਨਿਸ਼ਾਨੀ ਆ ਦੋਸਤੋ, ਜਿਹੜੀ ਮੁਰਗੀ ਦੇ ਇੱਕ ਇੰਚ ਦੀ ਕਲੰਗੀ ਹੋ ਜੂਗੀ, ਮੁਰਗੀ ਦੀ ਇੱਕ ਇੰਚ ਦੀ ਕਲੰਗੀ ਹੋ ਜੂਗੀ। ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਆ ਜਿਹੜਾ ਫਿਰਦਾ ਅੱਗੇ ਇਹ ਮੁਰਗਾ ਗਾ, ਇਹਦੇ ਥੋੜੀ ਜਿਹੀ ਜ਼ਿਆਦਾ ਵੱਡੀ ਕਲੰਗੀ ਆ। ਪਰ ਜਿਹੜੀਆਂ ਤੁਸੀਂ ਮੁਰਗੀਆਂ ਦੇਖ ਰਹੇ ਹੋ ਤਕਰੀਬਨ ਉਹਨਾਂ ਦੇ ਕਲੰਗੀ ਹੋ ਚੁੱਕੀ ਹੈ ਇੱਕ ਇੰਚ ਦੀ। ਜਦੋਂ ਇੱਕ ਇੰਚ ਦੀ ਮੁਰਗੀਆਂ ਦੇ ਕਲੰਗੀ ਹੋ ਜੂਗੀ ਤੇ ਮੁਰਗੀਆਂ ਦਾ ਜਿਹੜਾ weight ਆ ਉਹ ਡੇਢ ਕਿਲੋ ਦੇ ਕਰੀਬ ਹੋ ਜਾਊਗਾ। ਜੇਕਰ ਮੁਰਗੀਆਂ ਦਾ weight ਡੇਢ ਕਿਲੋ ਤੋਂ ਜ਼ਿਆਦਾ ਹੁੰਦਾ ਤਾਂ ਜਿਹੜਾ ਉਹ ਮੁਰਗੀ ਆਂਡਾ ਬਹੁਤ ਘੱਟ ਦਊਗੀ। ਸੋ ਇੱਕ ਤਾਂ weight ਤੇ ਧਿਆਨ ਰੱਖਣਾ, ਦੂਸਰਾ ਤੁਸੀਂ ਨੇ ਜਿਹੜਾ ਕਲੰਗੀ ਦੇਖਣੀ ਹੈ ਕਿ ਮੁਰਗੀ ਦੀ ਜਿਹੜੀ ਉਹ ਕਲੰਗੀ ਇੱਕ ਇੰਚ ਦੀ ਹੋਊਗੀ। ਜਦੋਂ ਇੱਕ ਇੰਚ ਦੀ ਕਲੰਗੀ ਹੋ ਜੂਗੀ, ਉਦੋਂ ਸਮਝ ਲਓ ਤੁਸੀਂ ਦਸ ਵੀਹ ਦਿਨਾਂ 'ਚ ਜਿਹੜੀ ਉਹ ਮੁਰਗੀ ਆਂਡੇ ਤੇ ਆਉਣ ਵਾਲੀ ਆ। ਹੁਣ ਤੁਹਾਨੂੰ ਆਪਾਂ ਅਗਲੀ ਨਿਸ਼ਾਨੀ ਦੱਸ ਦਿਆਂਗੇ। ਮੁਰਗੀ ਜਿਹੜੀ ਦੋਸਤੋ, ਜਦੋਂ ਆਪਾਂ ਬੱਚਾ ਲੈ ਕੇ ਆਉਣੇ ਆ, ਉਹ ਕੁਛ ਨਹੀਂ ਬੋਲਦਾ। ਜਿਹੜੀ ਜਦੋਂ ਮੁਰਗੀ ਵੱਡੀ ਹੋ ਗਈ, ਜਦੋਂ ਆਂਡੇ ਤੇ ਆ ਗਈ, ਤਾਂ ਉਹ ਇੱਕ ਅਲੱਗ ਤਰ੍ਹਾਂ ਦੀ ਆਵਾਜ਼ ਕਰਨ ਲੱਗੂਗੀ, ਤਾਂ ਵੀ ਤੁਸੀਂ ਜਿਹੜਾ ਉਹ ਪਛਾਣ ਸਕਦੇ ਹੋਗੇ। ਅਗਲੀ ਜਿਹੜੀ ਨਿਸ਼ਾਨੀ ਆ ਦੋਸਤੋ, ਮੁਰਗੀ ਦਾ ਜਿਹੜਾ ਸਾਈਜ਼ ਹੈਗਾ ਉਹ ਇੱਕਦਮ ਵਧਣ ਲੱਗ ਜੂਗਾ। ਜਿਸ ਤਰ੍ਹਾਂ ਮੁਰਗੀ ਗੋਲ ਮਟੋਲ ਹੋ ਜੂਗੀ, ਉਦੋਂ ਤੁਸੀਂ ਉਦੋਂ ਸਮਝ ਸਕਦੇ ਹੋ ਕਿ ਜਿਹੜੀ ਹੁਣ ਸਾਡੀ ਜਿਹੜੀ ਮੁਰਗੀ ਆ ਉਹ ਆਂਡੇ ਤੇ ਆਉਣ ਵਾਲੀ ਆ। ਜਿਹੜੀਆਂ ਤੁਸੀਂ ਹੁਣ ਆਪਣੀਆਂ ਬਲੈਕ ਐਸਟਰਲੋਪ ਮੁਰਗੀਆਂ ਦੇਖ ਰਹੇ ਹੋ ਹੁਣ ਇਸ ਸਮੇਂ ਵੀਡੀਓ 'ਚ, ਇਹ ਸਾਰੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡਾ ਦੇਣਾ ਸਟਾਰਟ ਕਰਤਾ। ਜਿਹੜੀ ਆਪਣੇ ਪਿੱਛੇ ਆਰ ਆਈ ਆਰ ਫਿਰਦੀਆਂ ਨੇ ਰੈੱਡ ਕਲਰ ਦੀਆਂ, ਤੇ ਉਹ ਪਿਛਲੇ ਸਾਲ ਤੋਂ ਜਿਹੜਾ ਉਹ ਆਂਡਾ ਦੇ ਰਹੀਆਂ ਨੇ। ਹੁਣ ਤੁਸੀਂ ਆਪਣੀਆਂ ਇਸ ਮੁਰਗੀਆਂ ਤੋਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਦੀ ਸ਼ੇਪ ਕਿੱਦਾਂ ਦੀ ਹੈ। ਜਿਸ ਤਰ੍ਹਾਂ ਆਪਾਂ ਦੱਸਿਆ ਕਲੰਗੀ, ਤੁਸੀਂ ਕਲੰਗੀ ਵੀ ਇਹਨਾਂ ਦੇ ਦੇਖ ਸਕਦੇ ਹੋ, ਤਕਰੀਬਨ ਇੱਕ ਇੰਚ ਦੀ ਕਲੰਗੀ ਵੀ ਆ ਗਈ। ਸੋ ਥੱਲੇ ਨੂੰ ਵੀ ਉਹਨਾਂ ਦੀ ਜਿਹੜੀ ਕਲੰਗੀ ਹੁੰਦੀ ਹੈ ਵੱਧ ਜੂਗੀ, ਦਾੜ੍ਹੀ ਹੁੰਦੀ ਹੈ ਜਿਹੜੀ ਥੱਲੇ ਨੂੰ ਲਾਲ ਲਾਲ। ਸੋ ਇਹ ਜਿਹੜੀ ਨਿਸ਼ਾਨੀ ਹੈਗੀ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਕਿ ਅਗਲੀ ਇੱਕ ਹੋਰ ਇੱਕ ਬਹੁਤ ਵੱਡੀ ਜਿਹੜੀ ਉਹ ਨਿਸ਼ਾਨੀ, ਉਹ ਨਿਸ਼ਾਨੀ ਇਹ ਆ ਦੋਸਤੋ ਕਿ ਉਸ ਸਮੇਂ ਜਦੋਂ ਮੁਰਗੀ ਆਂਡੇ ਤੇ ਆਉਣ ਵਾਲੀ ਹੋਊਗੀ, ਉਦੋਂ ਮੁਰਗੀ ਜ਼ਿਆਦਾ ਫੀਡ ਖਾਣ ਲੱਗ ਜੂਗੀ। ਉਦੋਂ ਜ਼ਿਆਦਾ ਫੀਡ ਇਸ ਲਈ ਖਾਣ ਲੱਗ ਜੂ ਕਿਉਂਕਿ ਉਹਨੇ ਆਂਡਾ ਦੇਣ ਲਈ ਉਹਨੂੰ ਜ਼ਿਆਦਾ ਫੀਡ ਦੀ ਜ਼ਰੂਰਤ ਆ, ਜ਼ਿਆਦਾ ਵਿਟਾਮਿਨ, ਜ਼ਿਆਦਾ ਕੈਲਰੀ, ਜ਼ਿਆਦਾ ਜਿਹੜਾ ਜਿਹੜਾ ਉਹਨੂੰ ਆਂਡਾ ਦੇਣ ਲਈ ਸਾਰਾ ਕੁਛ ਕੈਲਸ਼ੀਅਮ ਵਗੈਰਾ ਚਾਹੀਦਾ ਗਾ, ਉਹ ਉਹਨੂੰ ਜ਼ਿਆਦਾ ਮਾਤਰਾ ਚਾਹੀਦਾ ਹੁੰਦਾ। ਜਦੋਂ ਮੁਰਗੀ ਫੀਡ ਜ਼ਿਆਦਾ ਖਾਣ ਲੱਗੀ ਤਾਂ ਉਦੋਂ ਉਹ ਆਂਡੇ ਤੇ ਆਉਣ ਲਈ ਤਿਆਰ ਹੁੰਦੀ ਹੈਗੀ। ਜਦੋਂ ਮੁਰਗੀਆਂ ਆਂਡੇ ਤੇ ਆਉਂਦੀਆਂ ਨੇ, ਉਦੋਂ ਤਕਰੀਬਨ ਪਹਿਲੇ ਅੱਠ ਤੋਂ ਲੈ ਕੇ ਦਸ ਆਂਡੇ ਬਹੁਤ ਛੋਟੇ ਸਾਈਜ਼ ਦੇ ਦਿੰਦੀਆਂ ਨੇ। ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਜਿਹੜਾ ਆਂਡੇ ਦਾ ਸਾਈਜ਼ ਆ ਉਹ ਬਹੁਤ ਛੋਟਾ ਗਾ। ਬਹੁਤ ਸਾਰੇ ਵੀਰਾਂ ਦੇ ਮੈਨੂੰ ਫੋਨ ਵੀ ਆਉਂਦੇ ਨੇ ਕਿ ਮੁਰਗੀਆਂ ਦੇ ਜਿਹੜੇ ਆਂਡੇ ਦਾ ਸਾਈਜ਼ ਆ ਉਹ ਬਹੁਤ ਛੋਟਾ। ਉਹ ਬਈ ਤਕਰੀਬਨ ਜਿੰਨਾ ਚਿਰ ਮੁਰਗੀ ਪੰਜ ਤੋਂ ਲੈ ਕੇ ਦਸ ਆਂਡੇ ਦਿੰਦੀ ਆ, ਜਿੰਨਾ ਟਾਈਮ ਓਨਾ ਟਾਈਮ ਆਂਡੇ ਦਾ ਸਾਈਜ਼ ਛੋਟਾ ਰਹਿੰਦਾ ਗਾ। ਜਿਉਂ-ਜਿਉਂ ਉਹ ਆਂਡੇ ਦਿੰਦੀ ਰਹਿੰਦੀ ਹੈ ਅੱਗੇ ਅੱਗੇ, ਉਹ ਤਿਉਂ ਤਿਉਂ ਉਹਦਾ ਆਂਡੇ ਦਾ ਸਾਈਜ਼ ਵੱਧਦਾ ਰਹਿੰਦਾ। ਜੇਕਰ ਆਪਾਂ ਫੀਡ ਉਹਨੂੰ ਪ੍ਰੋਪਰ ਦੇਵਾਂਗੇ, ਪ੍ਰੋਪਰ ਕੈਲਸ਼ੀਅਮ ਦੇਵਾਂਗੇ, ਪ੍ਰੋਪਰ ਵਿਟਾਮਿਨ ਦੇਵਾਂਗੇ, ਸਾਰਾ ਕੁਛ ਉਹਦੀ ਖੁਰਾਕ 'ਚ ਜਿਹੜਾ ਐਡ ਹੋਊਗਾ ਫੀਡ 'ਚ, ਤਾਂ ਜਿਹੜਾ ਆਂਡਾ ਉਹ ਹੌਲੀ ਹੌਲੀ ਸਾਈਜ਼ ਉਹ ਆਂਡੇ ਦਾ ਵਧਾ ਜੂਗੀ। ਸੋ ਇਹ ਟੈਨਸ਼ਨ ਨਾ ਲਿਆ ਕਰੋ ਕਿ ਜਿਹੜੀ ਸਾਡੀ ਨਵੀਂ ਮੁਰਗੀ ਆਂਡੇ ਦੇਣ ਲੱਗੀ ਆ ਉਹ ਬਹੁਤ ਛੋਟੇ ਆਂਡੇ ਨੇ। ਸੋ ਪਹਿਲਾਂ ਪਹਿਲਾਂ ਜਿਹੜਾ ਪੰਜ ਤੋਂ ਲੈ ਕੇ ਦਸ ਆਂਡੇ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ, ਉਹ ਛੋਟੇ ਦਿੰਦੀ ਆ ਮੁਰਗੀ। ਸੋ ਹੌਲੀ ਹੌਲੀ ਉਹਦਾ ਸਾਈਜ਼ ਵੱਡਾ ਹੋਣ ਲੱਗ ਜਾਂਦਾ। ਸੋ ਦੋਸਤੋ, ਜੇਕਰ ਇਹ ਨਿਸ਼ਾਨੀਆਂ ਤੁਸੀਂ ਦੇਖ ਲਓਗੇ ਮੁਰਗੀ 'ਚ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਜਿਹੜੀ ਮੁਰਗੀ ਉਹ ਆਂਡੇ ਤੇ ਆਉਣ ਵਾਲੀ ਆ। ਇਹ ਵੀਡੀਓ ਆਪਾਂ ਦੋਸਤੋ ਤਾਂ ਬਣਾਈ ਆ ਕਿਉਂਕਿ ਬਹੁਤ ਸਾਰੇ ਵੀਰ ਕੀ ਕਰਦੇ ਨੇ, ਮੁਰਗੀ ਬੱਚਾ ਲਿਆਉਂਦੇ ਨੇ ਇੱਕ ਦੋ ਮਹੀਨਿਆਂ ਦਾ, ਤੇ ਜਦੋਂ ਚਾਰ ਸਾਢੇ ਚਾਰ ਮਹੀਨਿਆਂ ਦੀ ਹੋ ਜਾਂਦੀ ਆ, ਉਹ ਆਂਡਾ ਦੇਣ ਨਹੀਂ ਲੱਗਦੀ, ਉਹ ਵੀਰ ਮੁਰਗੀ ਨੂੰ ਜਿਹੜਾ ਉਹ ਵੇਚ ਦਿੰਦੇ ਨੇ। ਉਹਨਾਂ ਨੂੰ ਇਹ ਹੁੰਦਾ ਕਿ ਇਹ ਮੁਰਗੀ ਨੇ ਆਂਡਾ ਦੇਣਾ ਨਹੀਂ, ਪਰ ਉਹ ਟਾਈਮ ਉਹਨਾਂ ਦਾ ਉਹੀ ਹੁੰਦਾ ਗਾ, ਜੇ ਦਸ ਪੰਦਰਾਂ ਦਿਨ ਉਹ ਸੰਭਾਲ ਲੈਣ ਤਾਂ ਮੁਰਗੀ ਜਿਹੜੀ ਉਹ ਪ੍ਰੋਪਰ ਆਂਡੇ ਤੇ ਆ ਜਾਂਦੀ ਆ। ਸੋ ਵੀਰੋ, ਇਸ ਜਿਹੜਾ ਸਾਲ ਤੁਸੀਂ ਕਾਹਲੀ ਨਹੀਂ ਕਰਨੀ। ਇਹ ਸਾਲ ਕਈ ਵੀਰ, ਬਹੁਤ ਸਾਰੇ ਵੀਰਾਂ ਨੇ ਪਿਛਲੇ ਸਾਲ ਕੀ ਕੀਤਾ, ਮੈਨੂੰ ਵੀ ਮੈਸੇਜ ਕਿ ਬਈ ਆਪਾਂ ਨੇ ਮੁਰਗੀਆਂ ਵੇਚਤੀਆਂ। ਸੋ ਵੇਚਣੀਆਂ ਨਹੀਂ, ਦਸ ਵੀਹ ਦਿਨ ਤੁਸੀਂ ਐਕਸਟਰਾ ਵੇਟ ਕਰ ਲਓ, ਮੁਰਗੀ ਆਂਡੇ ਤੇ ਆਊਗੀ ਜੇਕਰ ਤੁਸੀਂ ਪ੍ਰੋਪਰ ਜਿਹੜੀ ਫੀਡ ਤੇ ਜਿਹੜੀ ਮੁਰਗੀ ਪਾਲੀ ਹੈਗੀ। ਸੋ ਆਪਾਂ ਤੁਹਾਨੂੰ ਮੇਨ ਮੇਨ ਜਿਹੜੀਆਂ ਨਿਸ਼ਾਨੀਆਂ ਉਹ ਦੱਸਤੀਆਂ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਸਮੇਂ-ਸਮੇਂ ਸਿਰ, ਕਿਉਂਕਿ ਬਈ ਹੁਣ ਸਾਰੇ ਵੀਰਾਂ ਦੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਤੇ ਆਉਣ ਵਾਲੀਆਂ ਨੇ, ਤਾਂ ਕਰਕੇ ਆਪਾਂ ਇਹ ਜ਼ਰੂਰੀ ਸਮਝਿਆ। ਬਹੁਤ ਸਾਰੇ ਵੀਰਾਂ ਦੇ ਮੈਸੇਜ ਵੀ ਆ ਰਹੇ ਸੀ ਕਿ ਬਈ ਇਸ ਟੌਪਿਕ ਤੇ ਵੀਡੀਓ ਬਣਾਓ ਕਿ ਅਸੀਂ ਘਰੇ ਕਿਵੇਂ ਪਛਾਣ ਸਕਦੇ ਆਂਗੇ। ਸੋ ਜਿਹੜਾ ਜਿੰਨੇ ਮਹੀਨਿਆਂ ਦੀ ਮੁਰਗੀ ਹੁੰਦੀ ਆ, ਉਹ 'ਚ ਕਈ ਵਾਰ ਹੇਰ ਫੇਰ ਹੋ ਜਾਂਦੀ ਹੈ ਜਦੋਂ ਆਪਾਂ ਬੱਚਾ ਲੈਂਦੇ ਆਂਗੇ। ਸੋ ਇਹ ਨਿਸ਼ਾਨੀਆਂ ਦਾ ਤੁਸੀਂ ਨੇ ਦੋਸਤੋ ਧਿਆਨ ਰੱਖਣਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਜਾਨਵਰਾਂ ਦੇ ਸ਼ੌਕੀਨ ਨੇ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ। ਤੁਸੀਂ ਪਿਛਲੀਆਂ ਤਕਰੀਬਨ ਅੱਠ ਦਸ ਵੀਡੀਓ ਤੋਂ ਬਹੁਤ ਪਿਆਰ ਦੇ ਰਹੇ ਹੋ ਆਪਾਂ ਨੂੰ, ਤੇ ਆਪਣੇ ਸਬਸਕ੍ਰਾਈਬਰ ਵੀ ਬਹੁਤ ਵੱਧ ਰਹੇ ਨੇ ਤੇ ਆਪਣੇ ਵੀਡੀਓ ਵੀ ਬਹੁਤ ਚੱਲ ਰਹੀਆਂ। ਸੋ ਇਸੇ ਤਰ੍ਹਾਂ ਆਪਣੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਦੋਸਤੋ, ਆਪਾਂ ਤੁਹਾਡੇ ਲਈ ਹਰ ਸਮੇਂ ਹਾਜ਼ਰ ਹੋਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਜਿਹੜਾ ਆਪਣੀ ਸਪੋਰਟ ਇਸ ਚੈਨਲ ਨਾਲ ਬਣਾਈ ਰੱਖੋ। ਆਪਾਂ Janvar mehkama ਚੈਨਲ ਦੋਸਤੋ ਤੁਹਾਡੇ ਲਈ ਬਣਾਇਆ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।